ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਛੋਟੇ ਘਰ ਦੇ ਵਿੱਚ। ਛੋਟਾ ਘਰ ਪਿੰਡ ਜ਼ਿਲ੍ਹੇ ਮੋਗੇ ਦਾ ਮਾਨਮੱਤਾ ਨਗਰ ਆ, ਵੱਡੇ ਘਰ ਦਾ ਗਵੰਡੀ ਪਿੰਡ ਆ। ਘੈਂਟ ਬਾਈ ਕੇ ਘਰ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ। ਵਪਾਰ ਦਾ ਬਾਈ ਹੁਣਿਆਂ ਦਾ ਕੰਮ ਆ ਤੇ ਜਾਨਵਰ ਅੱਜ ਚਾਰ ਚਾਰੇ ਤੁਹਾਡੇ ਫੁੱਲ ਕੰਮ ਦੇ ਆ ਮਿੱਤਰੋ। ਆਓ ਗੱਲਬਾਤ ਕਰਦੇ ਆ ਵੀਰ ਦੇ ਨਾਲ। ਸਤਿ ਸ਼੍ਰੀ ਅਕਾਲ ਕੋਈ।
ਸਤਿ ਸ਼੍ਰੀ ਅਕਾਲ ਬਈ ਸਰਬੇ, ਬਹੁਤ ਵਧੀਆ ਜੀ, ਬਹੁਤ ਵਧੀਆ ਬਈ।
ਕੀ ਹਾਲ ਆ ਵੱਡੇ ਵੀਰੇ? ਸਿਹਤਾਂ ਤੇ ਪਰਿਵਾਰ? ਚਲੋ ਸ਼ੁਕਰ ਆ ਵੀ। ਨਾਮ ਦੱਸ ਦਈਏ ਕਿਹਨਾਂ ਦੀ?
ਨਾ ਹਰਪ੍ਰੀਤ ਸਿੰਘ ਜੀ।
ਹਰਪ੍ਰੀਤ ਸਿੰਘ।
ਹਾਂਜੀ, ਬਹੁਤ ਵਧੀਆ ਬਾਈ, ਪੂਰੀ ਚੜ੍ਹਦੀ ਕਲਾ ਜੀ।
ਹਰਪ੍ਰੀਤ, ਘਰੇ ਕਿਵੇਂ ਆ ਸਾਰੇ? ਚੜ੍ਹਦੀ ਕਲਾ? ਚਲੋ ਸ਼ੁਕਰ। ਅੱਛਾ, ਪਹਿਲੇ ਨੰਬਰ ਤੇ ਝੋਟੀ ਆ ਜਿਹੜੀ, ਇਹਦੀ ਕੀ ਡਿਟੇਲ ਆ ਬਾਈ?
ਇਹ ਬਈ ਮੂੰਹੋਂ ਦੋ ਦੰਦ ਵਾਲੇ, ਦੋ ਵਾਲੇ ਸਿੱਟੇ ਆ ਦੰਦ।
ਠੀਕ ਆ ਵੀਰੇ, ਮੂੰਹ ਦੋ ਦੰਦ ਹੈ।
ਹਾਂਜੀ ਹਾਂਜੀ ਹਾਂਜੀ, ਮੂੰਹੋਂ ਦੋ ਦੰਦ ਆ।
ਠੀਕ ਆ। ਅੱਛਾ ਵੀਰੇ, ਕਿੰਨਾ ਟਾਈਮ ਦੀ ਗੱਭਣ ਇਹ?
ਇਹ ਬਈ ਛੇ ਮਹੀਨਿਆਂ ਦੀ ਗੱਭਣ ਆ।
ਚੈੱਕ ਪਾਸ ਆ ਹੈ, ਪਲੂਣ ਆ ਦੰਦੋ ਹੈ।
ਹਾਂਜੀ, ਚੈੱਕ ਪਾਸ ਆ। ਹਾਂਜੀ, ਪਲੂਣ ਆ ਜੀ।
ਠੀਕ ਆ ਵੀਰੇ। ਯਾਰ ਕੱਟੀ ਸੋਹਣੀ ਸੁਨੱਖੀ ਬਹੁਤ ਆ ਹਨਾ।
ਹਾਂਜੀ ਹਾਂਜੀ ਹਾਂਜੀ
ਹੂੰ, ਪੁੜਾ ਪੜਾ ਬਹੁਤ ਚੰਗਾ ਯਾਰ।
ਹਾਂਜੀ।
ਕਿੰਨੇ ਦੀ ਦੇ ਦਈਏ ਵੀਰੇ?
ਇਹਦਾ ਮੁੱਲ ਅੱਸੀ ਆ, ਸਤੱਤਰ ਦੀ ਦੇਣੀ ਆ ਸਰਬੇ।
ਬਸ ਠੀਕ ਆ ਵੀ। ਕੱਢੀ ਬਾਹਰੋਂ ਤੋਰੀ ਵੀਰੇ, ਮਾੜਾ ਖੋਲੀ ਇਹਨੂੰ। ਲੈ ਮਿੱਤਰੋ, ਛੇ ਮਹੀਨਿਆਂ ਦੀ ਗੱਭਣ ਝੋਟੀ, ਚਾਰ ਕੁ ਮਹੀਨਿਆਂ ਦੇ ਵਿੱਚ ਹੀ ਇਹਨੇ ਕਰਮ ਵਾਲੀ ਨੇ ਜਿਹੜਾ ਕੁਛ ਦੀ ਕੁਛ ਬਣ ਜਾਣਾ। ਦੇਖਿਓ ਤੁਸੀਂ, ਕਿਉਂਕਿ ਪਲੀ ਪੁਲੀ ਨਿੱਗਰ ਨੁੱਗਰ ਬਹੁਤ ਆ ਝੋਟੀ, ਵੇਖੋ। ਹੂੰ ਹੂੰ ਜਾਣ ਵਾਲੀ ਆ ਹਨਾ।
ਹਾਂਜੀ
ਹੂੰ, ਸੁਨੱਖੀ ਵੀ ਬਹੁਤ ਆ ਯਾਰ।
ਹਾਂਜੀ ਹਾਂਜੀ
ਹੂੰ, ਬਣਦੇ ਬਈ ਤਿਆਰੀ ਦੇ ਵਿੱਚ ਜਦੋਂ ਆਈ ਕੋਈ ਟਿਕਾਣੇ ਧੀਰ ਲਾਊਗੀ ਪੂਰਾ।
ਹਾਂਜੀ
ਹੂੰ, ਨਹੀਂ ਹੈਗੇ ਦੋ ਰੁਪਈਏ ਸਾਂਭ ਕੇ ਬਾਈ, ਕੋਈ ਸ਼ੱਕ ਨਹੀਂ। ਕੱਟੀ ਦੇ ਵਿੱਚ ਜਿਹੜਾ ਬੰਦਾ ਲੈ ਗਿਆ ਸਾਂਭ ਨਾ ਰੂਹ ਨਾਲ ਹਨਾ, ਬਣ ਤਾਂ ਇਹਨੇ ਜਾਣਾ ਹੀ ਆ ਵੀਰੇ।
ਹਾਂਜੀ ਹਾਂਜੀ। ਹੈ ਬਹੁਤ ਚੰਗੀ ਆ, ਪਲੂਣ ਵਾਲੇ ਦੋ ਦੰਦ ਤਾਂ ਹੈਗੀ ਆ।
ਹੂੰ, ਅੱਛਾ ਵੀਰੇ, ਬੱਲੀ ਕੱਟੀ ਦੀ ਕੀ ਡਿਮਾਂਡ?
ਇਹ ਖੀਰੀ ਆ ਜੀ।
ਅੱਛਾ, ਇਹਦਾ ਕੀ ਰੇਟ ਆ ਬਾਈ?
ਹਾਂਜੀ, ਇਹਦਾ ਮੁੱਲ ਤੀਹ ਆ, ਆਪਾਂ ਸਤਾਈ ਦੀ ਦੇ ਦਾਂਗੇ।
ਕੱਢੀ ਬਾਹਰ ਨੂੰ ਤੋਰੀ ਵੀਰੇ ਨੂੰ ਮਾੜਾ। ਲੈ ਮਿੱਤਰੋ, ਇਹਦਾ ਮੁੱਲ ਜਿਹੜਾ ਤੀਹ ਹਜ਼ਾਰ ਸਤਾਈ ਦੀ ਦੇ ਦੇਣੀ ਹੈ। ਪੰਜ ਕਲਿਆਣੀ ਕਹਿ ਲਿਓ, ਜਿਵੇਂ ਮਰਜ਼ੀ ਕਹਿ ਲਿਓ ਇਹਨੂੰ ਕਰਮ ਵਾਲੀ ਨੂੰ ਮਿੱਤਰੋ, ਤੁਸੀਂ ਦੇਖ ਸਕਦੇ ਆ। ਲੈ ਆ ਵੀਰੇ। ਹੂੰ, ਓਕੇ ਜਮਾ। ਨਹੀਂ ਠੀਕ ਆ ਵੀਰੇ। ਹੂੰ, ਤਿੰਨ ਥਣ ਕਾਲੇ ਤੇ ਇੱਕ ਗੁਲਾਬੀ। ਗੁਲਾਬੀ ਅੰਗ ਦੀ ਬੜੀ ਮੰਗ ਹੁੰਦੀ ਹੈ। ਪੜਾ ਪੁੜਾ ਪੜਾ ਬਹੁਤ ਚੰਗਾ ਕੱਟੀ ਦਾ। ਜਿਸ ਨੂੰ ਕਾਟੇ ਬਾਟੇ ਕਿੰਨੇ ਦੀ ਦੇਣੀ ਆ?
ਇੰਨੇ ਦੀ ਹੀ ਹੋਣੀ ਬਈ ਸਰਬੇ, ਸਤਾਈ ਦੀ।
ਠੀਕ ਆ। ਕਾਲੀ ਬਾਈ
ਇਹਦਾ ਮੁੱਲ ਵੀ ਇੰਨਾ ਹੀ ਆ ਜੀ, ਮੁੱਲ ਤੀਹ ਆ, ਸਤਾਈ ਦੀ ਦੇਣੀ ਆ।
ਜੋੜਾ ਜੇ ਕੋਈ ਲੈਣ ਵਾਲਾ ਹੋਇਆ ਬਾਈ, ਮਾਣ ਤਾਣ ਨਾਲ ਦੇ ਦੇਗਾ?
ਜੋੜਾ ਦੇ ਦਾਂਗੇ ਬਈ। ਹਾਂਜੀ, ਦੇ ਦਾਂਗੇ।
ਉਹ ਕੱਟੀ ਦੀ ਉਮਰ ਕਿੰਨੀ ਆ?
ਇਹ ਵੀ ਖੀਰੀ ਆ ਬਈ।
ਠੀਕ ਹੈ, ਤੋਰਨ ਨੂੰ ਤਾਂ ਰਹਿਣ ਨਹੀਂ ਦੀ, ਇੱਥੇ ਵਿਖਾ ਦੇ ਝੋਲੀ ਕਿ ਤੋਰਨੀ ਆ ਉਹਨਾਂ ਦੇ ਇੱਥੇ ਵਿਖਾ ਦੇ ਝੋਲੀ, ਕਾਲੀਆਂ ਪੈਂਦੀਆਂ ਦੁੱਧ ਦੀਆਂ ਫਿਰ। ਹਾਂ ਨਹੀਂ ਠੀਕ ਹੈ ਬਾਈ। ਅੱਛਾ, ਗਾਂ ਬਾਰੇ ਦੱਸੀ ਵੀਰੇ ਮਾੜਾ ਜਿਹਾ।
ਇਹ ਗਾਂ ਜੀ ਮੂਰਲੇ ਥਣੋਂ ਕਬੈਣੀ ਵਾਲਿਓ ਤੇ ਧਾਰਾਂ ਘੱਟ ਆ, ਯਾਨੀ ਕਿ ਤਿਲ ਮੰਨ ਕੇ ਦੇਣੀ ਆਪਾਂ।
ਠੀਕ ਹੈ, ਦੁੱਧ ਵੀਰੇ?
ਦੁੱਧ ਨੌ ਕਿਲੋ ਆ ਜੀ ਪੂਰਾ।
ਠੀਕ, ਕਿੰਨੇ ਦੀ ਦੇ ਦਈਏ ਵੀਰੇ?
ਇਹਦਾ ਮੁੱਲ ਬਾਈ, ਆਪਾਂ ਵੀਹ ਹਜ਼ਾਰ ਦੀ ਦੇਣੀ ਆ ਜੀ।
ਕਾਟੇ ਬਾਟੇ ਕੱਢੀ ਬਾਹਰੋਂ ਲਿਆਈ ਵੀਰੇ ਮਾੜਾ ਜਿਹਾ।
ਹਾਂਜੀ
ਬੈੜ ਸੋਹਣੀ ਆ ਹਨਾ।
ਹਾਂਜੀ ਹਾਂਜੀ।
ਹੂੰ, ਗਾਂ ਰਹਿ ਰੂ ਗਈ, ਦੁੱਧ ਪਈ ਜਾਊਗੀ। ਕਿੰਨਾ ਟਾਈਮ ਹੋ ਗਿਆ ਟੀਕਾ ਭਰਿਆ?
ਠੀਕ ਆ ਬਈ, ਆ ਅਠਾਰਾਂ ਤਰੀਕ ਨੂੰ ਮਹੀਨਾ ਹੋ ਜਾਣਾ ਬਈ ਪੂਰਾ।
ਅੱਛਾ।
ਮੈਨੂੰ ਤਾਂ ਲੱਗਦਾ ਬਈ ਵੈੜ ਗੱਭਣ ਹੋਊਗੀ ਸੌ ਪਰਸੈਂਟ।
ਹੂੰ, ਗਾਂ ਬਈ ਹੈ ਵੀ ਚੰਗੀ ਆ ਵੀਰੇ, ਮਾੜੀ ਨੀ ਗੀ।
ਹਾਂਜੀ
ਮੈਂ ਤਾਂ ਤਿਆਰੀ ਤੁਰੀ ਦੇ ਵਿੱਚ ਤਾਂ ਵੀਹ ਕਿਲੋ ਦੁੱਧ ਦੇ ਜੂ ਬਈ ਟੌਰ ਨਾਲ।
ਬਈ ਮਾਲਕ ਤਾਂ ਪੱਚੀ ਛੱਬੀ ਕਿਲੋ ਦੱਸਦੇ ਸੀਗੇ।
ਦੇ ਦੇ ਕੋਈ ਬਈ, ਜਾਤ ਜੂਤ ਵਾਲੀ ਚੰਗੀ ਆ ਵੈੜ, ਸਾਂਭਣ ਵਾਲੇ ਨੂੰ ਕੀ ਮਾੜੀ ਆ ਹੈ।
ਹਾਂਜੀ ਹਾਂਜੀ
ਇਹਨੇ ਬੱਚਾ ਹੀ ਲਾ ਦੇਣਾ ਇਹਨੇ ਤਾਂ, ਇਹਨੇ ਕਰਮ ਵਾਲੀ ਨੇ ਵੱਛੀਆਂ ਨਾਲੋਂ ਤਾਂ ਸਸਤੀ ਆ।
ਹਾਂਜੀ
ਦੁੱਧ ਦੇਈ ਜਾਣਾ ਇਹਨੇ ਖਾ ਪਾ ਕੇ ਪੂਰਾ ਟਿਕਾਣੇ ਦੀ ਸਿਆਣਾ ਬਾਰਾਂ ਕਿਲੋ।
ਹਾਂਜੀ ਹਾਂਜੀ।
ਅੱਛਾ, ਨੰਬਰ ਕਿੰਨਾ ਬਾਈ?
ਦੋ ਮਿੰਟ, ਛਿਆਸੀ ਨੌ ਅਠਾ, ਠਹਿਰ ਜਾ ਦੋ ਮਿੰਟ।
ਲੈ ਮਿੱਤਰੋ, ਬਾਈ ਦਾ ਨੰਬਰ ਕਿੰਨਾ ਵਾ ਦੱਸੀ ਬਾਈ।
ਛਿਆਸੀ ਨੌ ਅਠਾਨਵੇਂ ਸਤਾਸੀ ਅੱਠ ਸਤੱਤਰ, ਸਤਾਸੀ ਸਤੱਤਰ
ਹਾਂ, ਛਿਆਸੀ ਨੌ ਅਠਾਨਵੇਂ ਸਤਾਸੀ ਅੱਠ ਸਤੱਤਰ, ਛਿਆਸੀ ਨੌ ਅਠਾਨਵੇਂ ਸਤਾਸੀ ਅੱਠ ਸਤੱਤਰ ਬਾਈ ਦਾ ਨੰਬਰ।
ਸਤੱਤਰ।
ਇਸ ਨੰਬਰ ਤੇ ਕਰ ਲਓ ਬਾਈ ਨਾਲ ਗੱਲਬਾਤ। ਪਿੰਡ ਛੋਟਾ ਘਰ, ਕੈਂਟ ਬਾਈ ਕਰ।